ਜੋ ਅੰਕਲ ਜੀ ਲੈ ਕੇ ਜਾ ਰਹੇ ਨੇ ਗੱਡੀ mukteshwar ਧਾਮ। ਕਰੋ ਸ਼ਿਵਲਿੰਗ ਦੇ ਪ੍ਰਾਚੀਨ mukteshwar ਧਾਮ। ਪੌੜੀ ਉਤਰਨੀਆਂ ਪੈਣੀਆਂ, ਲਗਭਗ ਦੋ ਸੌ ਤੋਂ ਢਾਈ ਸੌ ਪੌੜੀ ਹੈ, ਜੋ ਕਿ ਸਾਡੇ ਬੱਸ ਦੇ ਜਿੰਨੇ ਵੀ ਮੈਂਬਰਸ ਆ। ਤੋਂ ਬਾਕੀ ਯਾਰ ਇੱਥੇ ਨਾ ਸਫੋਕੇਸ਼ਨ ਬਹੁਤ ਹੈ। ਇਹ ਰਾਵੀ ਨਦੀ ਆ ਤੇ ਇਹਦਾ ਜਿਹੜਾ ਪਾਣੀ ਸਾਰਾ ਰਣਜੀਤ ਸਾਗਰ ਡੈਮ ਹੈਗਾ ਨਾ, ਉੱਥੋਂ ਆਉਂਦਾ ਵਾ, ਪਾਕਿਸਤਾਨ ਤੱਕ ਵੀ ਜਾਂਦੀ ਹੈ। ਸੋ ਲਓ ਜੀ, ਆਪਾਂ ਦਰਸ਼ਨ ਕਰ ਆਏ ਆ ਬਹੁਤ ਸੱਚੀ।
ਮੈਂ ਆਪਣੀ ਸਾਰੀਆਂ ਫਰੈਂਡਸ ਨੂੰ ਦੱਸਦਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਾਡੇ ਬਲਦੇਵ ਰਾਏ ਭਾਈ ਵੀ ਆ ਚੁੱਕੇ ਨੇ ਤੇ ਸੁਖਦੇਵ ਰਾਏ ਭਾਈ ਪਟਾਇਆ ਜਾਏਗਾ ਸੋਲ ਦਾ। ਭਗਵਾਨ ਕੀ ਚਲ ਚਲ ਬਾਈ ਬਾਈ।
ਅੱਜ ਦੀ ਬਸ ਤੇਰੀ ਨਾਲ ਭਾਬੀ ਆ।
ਸਾਡੀ pathankot ਕੈਂਟ ਪਹੁੰਚ ਚੁੱਕੀ ਆ। We are going to Mukteshwar Dham. ਲੋ ਜੀ, ਉੱਪਰੋਂ ਟ੍ਰੇਨ ਲੰਘ ਰਹੀ ਆ, ਕਰਾਤੀ ਆ। Thank you sir, thank you. Mukteshwar Dham ਦੂਰੀ ਇੱਕ ਕਿਲੋਮੀਟਰ ਆ। ਜੀ ਸਾਰਿਆਂ ਨੂੰ ਇੱਕ ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya ਇੱਕੀ। ਲੋ ਜੀ, ਫਾਈਨਲੀ ਸਾਡੇ ਸ਼ਹਿਰ ਬਟਾਲਾ ਚੋਂ ਅੰਕਲ ਜੀ ਲੈ ਕੇ ਜਾ ਰਹੇ ਨੇ ਗੱਡੀ mukteshwar ਧਾਮ ਤੇ ਕਾਠਗੜ੍ਹ। ਸਾਡੇ ਮੰਦਰ ਦੇ ਸ਼ਾਸਤਰੀ ਜੀ ਵੀ ਜਾ ਰਹੇ ਨੇ। ਹਰ ਸਾਲ ਇਹ ਗੱਡੀ ਲੈ ਕੇ ਜਾਂਦੇ ਨੇ ਮੁਕਤ- mukteshwar ਧਾਮ ਤੇ ਕਾਠਗੜ੍ਹ। ਬਾਕੀ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਲੈਣਾ। ਸੋ ਫਾਈਨਲੀ ਸਾਰੇ ਪ੍ਰੇਮੀ ਆ ਚੁੱਕੇ ਨੇ, ਬੱਸ ਸਾਡੀ ਆਲਮੋਸਟ ਫੁੱਲ ਫੁੱਲ ਹੋ ਚੁੱਕੀ ਆ ਤੇ ਡਰਾਈਵਰ ਸਾਹਿਬ ਸਾਡੇ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਸੋ ਆਹ ਸਾਰੇ ਬੈਠ ਚੁੱਕੇ ਨੇ ਪ੍ਰੇਮੀ, ਜਿੰਨੇ ਵੀ ਸਫ਼ਰ ਕਰਨਗੇ ਬੱਸ ਦੇ ਵਿੱਚ ਬੈਠ ਚੁੱਕੇ ਨੇ। ਸੋ ਹੋਰ ਪੰਜ ਮਿੰਟ ਤੱਕ ਸਾਡੀ ਬੱਸ ਆ ਜਿਹੜੀ ਚੱਲ ਪਏਗੀ। ਆਪਾਂ ਖਾਣ ਪੀਣ ਦਾ ਸਾਰਾ ਸਮਾਨ ਰੱਖ ਲਿਆ, ਪਾਣੀ ਦੀ ਬੋਤਲਾਂ ਵਗੈਰਾ ਵਿੱਚ ਦੇ ਵਿੱਚ।
ਤੂੰ ਕਿੱਥੇ ਰਹਿ ਗਿਆ ਸੀ?
ਸੋ ਆ ਪਹਿਲਾ ਟੂਰ ਸਾਡੇ ਮਹੱਲੇ ਦੇ ਨਾਲ ਲੱਗ ਰਿਹਾ, ਸਾਡੇ ਵੱਡੇ ਭਾਈ ਚੁੱਕੇ ਨੇ ਤੇ ਟੂਰ ਲੱਗਣ ਲੱਗਾ ਥੋੜੀ ਦੇਰ ਤੱਕ।
ਸੋਨੂ ਭਾਈ। ਭਾਈ ਲਾ ਦੇ।
ਅੱਜ ਆਪਾਂ ਚੱਲੇ ਆ mukteshwar ਧਾਮ। ਸਾਡੇ ਮੰਦਰੋਂ ਬੱਸ ਚੱਲੀ ਆ ਤੇ ਸਾਰੇ ਮੰਦਰ ਦੇ ਤੁਹਾਨੂੰ ਪਤਾ ਜਿੱਦਾਂ ਕਿ ਸੰਗਤ ਚੱਲੀ ਆ ਤੇ ਤੁਹਾਨੂੰ ਨਾਲ ਦੀ ਨਾਲ ਵੀਡੀਓ ਦਿਖਾਈ ਜਾਏਗੀ।
ਲਓ ਜੀ, ਬਲਦੇਵ ਰਾਏ ਭਾਈ ਨੂੰ ਤੇ ਮੈਂ ਵੇਖਿਆ ਹੀ ਨਹੀਂ। ਬਲਦੇਵ ਰਾਏ ਭਾਈ ਸਾਡੇ ਬੈਠੇ। ਇਹ ਸਾਰਾ ਇੰਤਜ਼ਾਮ ਹੋ ਗਿਆ ਏ, ਸਪੀਕਰ ਵੀ ਲੱਗ। ਜੀ ਬੱਸ ਸਾਡੀ ਨਿਕਲ ਚੁੱਕੀ ਹੈ ਬਟਾਲੇ ਤੋਂ। ਬਟਾਲਾ ਤੋਂ mukteshwar ਧਾਮ ਦੀ ਦੂਰੀ ਲਗਭਗ ਪਚਾਨਵੇਂ ਕਿਲੋਮੀਟਰ ਆ। ਲੋ ਜੀ, ਆ ਬਟਾਲੇ ਦਾ ਬਾਈਪਾਸ ਆ ਚੁੱਕਿਆ ਵਾ।
ਓਮ ਨਮੋ ਸ਼ਿਵਾਏ, ਹਰੀ ਓਮ ਨਮੋ ਸ਼ਿਵਾਏ। ਪਿਆਰ ਕਰੂੰ ਤੇਰੀ ਦੌਲਤ ਮਾਇਆ, ਪਿਆਰ ਕਰੂੰ ਤੇਰੀ ਦੌਲਤ ਮਾਇਆ, ਸ਼ਿਵ ਦਰਸ਼ਨ।
ਆਖਿਆ ਸੀ ਤੇਰਾ ਦਰਬਾਰ ਉੱਚਾ ਏ।
ਜੀ ਟੋਲ 'ਤੇ ਬੱਸ ਰੁਕੀ ਆ, ਟੋਲ ਕਟਾਉਣ ਲੱਗਿਆ। ਲੋ ਜੀ, ਟੋਲ ਤੇ ਬੱਸ ਰੁਕ ਗਈ ਆ ਸਾਡੀ ਇੱਥੇ, ਹੁਣ ਟੋਲ ਕਟਾਇਆ ਜਾਏਗਾ। ਟੋਲ ਕਟਾਉਣ ਤੋਂ ਬਾਅਦ ਫਿਰ ਨਿਕਲ। ਥੋੜੀ ਦੇਰ ਲਈ ਖਿਲਾਰੀ ਬੱਸ ਭਾਈ ਨਹੀਂ ਬੱਸ ਖੜਨ ਦੇ ਆ। ਤੇ ਮਾਹੌਲ ਵੇਖੋ ਯਾਰ ਇੱਧਰ। ਚਲ ਚਲ ਬਾਈ ਬਾਈ ਬਹਿ ਕੇ ਫੇਰ। ਚਲੋ ਚਲੋ।
ਤੈਨੂੰ ਲੱਖ ਨੇ ਯਸ਼ੋਦੇ ਵਧਾਈਆਂ।
ਲੋ ਜੀ, ਬੱਸ ਸਾਡੀ pathankot ਕੈਂਟ ਪਹੁੰਚ ਚੁੱਕੀ ਆ, ਟ੍ਰੇਨ ਲੰਘ ਰਹੀ ਆ। ਲੋ ਜੀ, pathankot ਪਹੁੰਚ ਗਏ ਆ ਤੇ ਬੱਸ ਨਾ ਗਲਤ ਬੰਨੇ ਪਾ ਲਈ ਆ। ਹੁਣ ਥੋੜੀ ਰਿਵਰਸ ਕਰਕੇ ਬੈਕ ਕਰਕੇ ਨਾ ਫੇਰ ਜਾਣਾ। ਲੋ ਜੀ, ਬੱਸ ਹੋਣ ਲੱਗੀ ਬੈਕ ਹੁਣ, ਆਸਾਨੇ ਬੈਕ ਕਰਾਤੀ ਆ। Thank you sir, thank you. ਪਹਾੜੀ ਇਲਾਕਾ ਸਟਾਰਟ ਹੋ ਚੁੱਕਿਆ ਏ। mukteshwar ਧਾਮ ਇੱਥੋਂ ਲਗਭਗ ਦਸ ਕਿਲੋਮੀਟਰ ਰਹਿ ਗਿਆ ਹੁਣ। ਉੱਥੋਂ ਤੱਕ ਜਾਏਗੀ। ਬਾਬਾ ਜੀ ਜਾਣ ਦੋ ਅੱਗੇ ਤੱਕ, ਉੱਥੇ ਬੱਸ ਲੰਘ ਜਾਣੀ ਹੈ। ਬਹਿ ਜਾਓ ਕੋਠੇ ਚੜ ਜਾਓ। ਲੋ ਜੀ, ਪਹੁੰਚ ਚੁੱਕੇ ਆ mukteshwar ਧਾਮ। ਇਹ ਮੱਕੀ ਗੱਡੀ ਸਾਡੀ ਬੜੀ ਵੱਡੀ ਹੈਗੀ ਆ ਤੇ ਗੱਡੀ ਅੱਗੇ ਨਹੀਂ ਜਾਣੀ, ਤੇ ਇੱਥੋਂ ਬਾਈ ਵਾਕ ਕਿਲੋਮੀਟਰ ਚੱਲਣਾ ਪੈਣਾ। ਦੇਖੋ ਲਿਖਿਆ mukteshwar ਧਾਮ, ਦੂਰੀ ਇੱਕ ਕਿਲੋਮੀਟਰ ਆ, ਸੋ ਥੱਲੇ ਥੱਲੇ ਜਾਣਾ ਪਏਗਾ ਜੀ। ਸਾਰੇ ਇੱਥੇ ਉੱਤਰ ਗਏ ਆ, ਬੱਸ ਹੋ ਗਈ ਖਾਲੀ। ਹੁਣ ਇੱਕ ਕਿਲੋਮੀਟਰ ਸਾਰਿਆਂ ਨੂੰ ਥੱਲੇ ਤੁਰ ਕੇ ਜਾਣਾ ਪੈਣਾ।
ਜੀ ਦੇ ਧਾਮ ਚੱਲੇ ਆ, ਬਸ ਦਰਸ਼ਨ ਕਰਨ ਨੂੰ ਚੱਲੇ ਆ ਜੀ।
ਬੋਲ ਸ਼ੰਕਰ ਭਗਵਾਨ ਕੀ। ਆ ਸਾਡੇ ਮਨਜੀਤ ਭਾਈ ਨਾਲ ਕਾਕਾ ਦਾ। ਲੋ ਜੀ, ਇਹ ਮਨਜੀਤ ਭਾਈ ਤੇ ਨਾਲ ਉਹਨਾਂ ਦੇ ਫਰੈਂਡ ਜੇ। ਹਾਂ, ਸਾਰੇ ਆ ਸਾਡੇ ਗੌਤਮ ਦੇ ਫਾਦਰ ਸਾਹਿਬ ਨੇ। ਕਿ ਬਾਏ ਕਰਦੇ
ਬੋਲੋ ਜੈ ਸ਼ੰਕਰ।
ਜੀ। ਅੰਕਲ ਵੇਖ ਲਓ, ਸਾਰਿਆਂ ਨੂੰ ਕੋਆਪਰੇਟ ਕਰਦੇ ਪਏ ਆ। ਸਾਰੀ ਮਿਹਰਬਾਨੀ ਅੰਕਲ ਜੀ ਨੇ, ਅੰਕਲ ਜੀ ਲੈ ਕੇ ਆਏ ਨੇ ਬੱਸ।
ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ। ਸਾਡਾ ਸਾਰਾ ਮਹੱਲਾ ਨਿਵਾਸੀ ਆ ਰਿਹਾ।
है, आने में बहुत दुखदाई होगा।
ਲੋ ਜੀ, ਚਾਚਾ ਸਾਡਾ ਪਿੱਛੇ ਰਹਿ ਗਿਆ ਸੀ, ਭਰਜਾਈ ਲੈ ਕੇ ਆ ਰਹੀ ਖਿੱਚ ਕੇ। ਕਰਦੇ ਪਲੇ। ਜੈ ਭੋਲੇਨਾਥ, ਜੈ ਭੋਲੇਨਾਥ। We are going to Mukteshwar Dham. Kilometre ਰਹਿ ਗਿਆ, ਅੱਧਾ ਕਿਲੋਮੀਟਰ ਰਹਿ ਗਿਆ ਨਾ। ਘੈਂਟ ਚਾਰ ਸਵੇਰੇ ਸ਼ੰਭੂ। ਆਪਾਂ ਪਹੁੰਚ ਚੁੱਕੇ ਆ mukteshwar ਧਾਮ। ਬਾਕੀ ਸਾਡੇ ਜਿੰਨੇ ਵੀ ਮਹੱਲਾ ਨਿਵਾਸੀ ਇੱਥੇ ਦੇਖੋ ਸਾਰੇ ਆਏ ਨੇ। ਆ ਸਾਹਮਣੇ ਲੰਗਰ ਹਾਲ ਆ, ਇੱਥੇ ਪ੍ਰਸ਼ਾਦੇ ਛਕ ਸਕਦੇ ਹੋ ਤੁਸੀਂ, ਇੱਥੇ ਲੰਗਰ ਮਿਲਦਾ। ਠੀਕ ਆ, ਕੀ ਆ ਉਹ ਬਾਕੀ ਪਾਣੀ ਪੀਣ ਦਾ ਇੱਥੇ ਹੱਥ ਹੁੱਥ ਧੋ ਕੇ ਜਾਂਦੇ ਆ।
ਲੋ ਜੀ, mukteshwar ਧਾਮ ਵਿਊ ਚੈੱਕ ਕਰੋ, ਕਿੰਨਾ ਘੈਂਟ ਆ ਰਿਹਾ ਆ। ਸਾਰੀ ਥੱਲੇ ਪੌੜੀ ਉਤਰਨੀਆਂ ਪੈਣੀਆਂ, ਲਗਭਗ ਦੋ ਸੌ ਤੋਂ ਢਾਈ ਸੌ ਪੌੜੀ ਹੈ, ਜੋ ਕਿ ਆਪਾਂ ਹੁਣ ਥੱਲੇ ਉਤਰ ਕੇ ਜਾਣਾ ਪੈਣਾ ਸਾਨੂੰ ਸਾਰਿਆਂ ਨੂੰ। ਥਾਣੀ ਥੱਲੇ ਜਾ ਰਿਹਾ ਵਾ। ਬਾਕੀ ਆਹ ਵੇ ਥੱਲੇ ਜਾਂਦਾ ਤੇ ਆਹ ਵੇ ਇੱਕ ਉੱਪਰ ਆਂਦਾ, ਪਰ ਮੈਂ ਰੋਂਗ ਵੇ ਥਾਣੀ ਥੱਲੇ ਜਾ ਰਿਹਾ ਕਿਉਂਕਿ ਸ਼ੂਟ ਕਰਨਾ ਵੀਡੀਓ। ਸੋ ਥੱਲੇ ਪੌੜੀ ਦੇਖੋ ਯਾਰ, ਦੇਖ ਕੇ ਡਰ ਲੱਗਣ ਦਾ, ਕਿੰਨੀ ਜ਼ਿਆਦਾ ਲੰਬੀ। ਬੋਲ ਸ਼ੰਕਰ ਭਗਵਾਨ ਕੀ। ਚਲੋ ਯਾਰ, ਥੱਲੇ ਵਿਊ ਦੇਖੋ ਕਿੰਨਾ ਔਸਮ ਆ ਆ ਪੂਰਾ ਪਹਾੜੀ ਇਲਾਕਾ। ਚਲੋ ਜੀ ਵਿੱਕੀ ਭਾਈ, ਬੋਲ ਸ਼ੰਕਰ ਭਗਵਾਨ ਕੀ। ਸੈਕਟਰੀ ਸਾਹਿਬ, ਤੁਹਾਨੂੰ ਮੈਂ ਲੱਭਣ ਆ। ਲੋ ਸਾਡੇ ਬਲਦੇਵ ਰਾਏ ਭਾਈ, ਮੈਂ ਕਰੋ ਦਾ ਲੱਭਣਾ ਭਾਈ ਇੱਥੇ ਆ। ਦਰਸ਼ਨ ਕਰਨ ਤੋਂ ਪਹਿਲਾਂ ਇੱਥੇ ਤੁਹਾਨੂੰ ਪ੍ਰਸ਼ਾਦ ਵਗੈਰਾ ਮਿਲ ਜੇਗਾ ਤੇ ਇੱਥੇ ਧੂਫ ਧਾਪ ਦਾ ਬਲਦੇਵ ਰਾਏ ਭਾਈ ਲੈ ਰਹੇ ਨੇ ਪ੍ਰਸ਼ਾਦ। ਕੀ ਹੈ, ਤੁਸੀਂ ਸਮਝ ਲਓ ਮੈਨੇਜਰ ਆ, ਠੀਕ ਹੈ। ਸਲੋ ਜੀ, ਆਪਣੇ ਜੋੜੇ ਵਗੈਰਾ ਇੱਥੇ ਜਮ੍ਹਾਂ ਹੋ ਰਹੇ ਆ, ਤੋਂ ਮੈਂ ਵੀ ਆਪਣੇ ਜੋੜੇ ਇੱਥੇ ਲਾ ਕੇ ਤੇ ਦਰਸ਼ਨ ਕਰਕੇ ਆਣਾ। ਬਾਕੀ ਸਾਰੇ ਉੱਪਰ ਚਲੇ। ਚਾਚਾ ਜੀ, ਹੋਰ ਚਾਚਾ ਜੀ ਠੀਕ ਹੋ? ਬਾਹਰ ਸੁਣਾਓ। ਲਓ ਜੀ, ਸਾਡੇ ਚਾਚਾ ਤੇ ਭਾਬੀ ਤੇ ਨਾਲ ਕਾਕਾ।
ਹਾਂਜੀ, ਨਮਸਤੇ ਜੀ।
ये गुड़िया मिल गई। क्या नाम है आपका?
ਸਾਚੀ।
दर्शन कर रहे हैं अंदर?
ਹਾਂਜੀ, ਨਹੀਂ, ਹੱਥ ਹੱਥ ਧੋਏ ਆ, ਹੱਥ ਮੂੰਹ ਧੋਏ ਆ, ਹੁਣ ਕਰਨੇ।
ਚਲੋ, ਕੀ ਕਹਿਣਾ ਚਾਹੋਗੇ ਆਡੀਅੰਸ ਨੂੰ?
ਗਾਇਸ, ਸਬਸਕ੍ਰਾਈਬ ਕਰ ਦੋ।
ਪੈਰ ਤੇ ਧੋਣ ਮੈਂ ਡਿਜ਼ਾਈਨ ਭਾਈ ਹੱਥ ਧੋ ਰਹੇ ਨੇ। ਚੱਲੀਏ ਦਰਸ਼ਨ ਕਰਨ? ਚੱਲੀਏ ਦਰਸ਼ਨ ਕਰਨ ਤੇ ਰੁਮਾਲ ਬੰਨਣ ਲੱਗੇ ਆ। ਬਾਕੀ ਇਹ ਤੁਹਾਨੂੰ ਇੱਕ ਗੱਲ ਕਹਿ ਰਾਂ, ਭਾਵੇਂ ਮੰਦਿਰ ਹੋਏ, ਭਾਵੇਂ ਮਸਜਿਦ ਹੋਏ, ਭਾਵੇਂ ਗੁਰਦੁਆਰਾ ਹੋਏ, ਸਿਰ ਢੱਕ ਕੇ ਜਾਇਆ ਕਰੋ ਕੋਈ ਵੀ ਧਾਰਮਿਕ ਸਥਾਨ ਤੇ। ਦਰਸ਼ਨ ਕਰ ਦਰਸ਼ਨ ਕਰ ਰਹੇ ਹੋ?
ਹਾਂਜੀ ਭਾਈ, ਦਰਸ਼ਨ ਕਰ ਰਹੇ ਹਾਂ। ਜੈ ਭੋਲੇਨਾਥ ਕੀ ਜੈ ਬੋਲੇ।
ਆਪਾਂ ਹੁਣ ਆਪਾਂ ਕਰ ਰਹੇ ਯਾਰ।
ਓਮ ਨਮੋ ਸ਼ਿਵਾਏ।
ਬੋਲ ਸ਼ੰਕਰ ਭਗਵਾਨ ਕੀ ਜੈ। ਜੋ ਆਪਾਂ ਦਰਸ਼ਨ ਕਰੀਏ, ਭਾਈ ਹੁਣੀ ਕਰ ਰਹੇ ਆ। ਆਇਆ ਮੈਂ ਦਰਸ਼ਨ ਕਰਕੇ। ਸਾ- ਸਾਡੇ ਸੁਖਦੇਵ ਭਾਈ ਵੀ ਦਰਸ਼ਨ ਕਰ ਰਹੇ ਹੋ? ਸ਼ਿਵ ਮੰਦਿਰ ਆ ਤੇ ਹੁਣ ਆਪਾਂ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ। ਸਲੋ ਜੀ, ਹੁਣ ਇੱਥੇ ਆਪਾਂ ਸ਼ਿਵਲਿੰਗ 'ਚ ਦਰਸ਼ਨ ਕਰਨ ਲੱਗੇ ਆ, ਤੁਹਾਨੂੰ ਵੀ ਕਰਾਉਂਦੇ ਆ। ਬਹੁਤ ਪ੍ਰਾਚੀਨ ਮੰਦਿਰ ਹੈਗਾ ਇਹ mukteshwar ਧਾਮ। ਸੋ ਆ ਸੰਦੀਪ ਭਾਈ, ਇਹ ਗੁਫਾ ਥਾਣੀ ਆਪਾਂ ਹੁਣ ਥੱਲੇ ਪ੍ਰਵੇਸ਼ ਕਰਨਾ ਹੈ। ਜੈ ਸ਼ੰਕਰ। ਸੋ ਲਓ ਜੀ, ਭੋਲੇਨਾਥ ਦੇ ਕਰੋ ਦਰਸ਼ਨ। ਦੇਖੋ ਕਿੱਦਾਂ ਸਾਰੀ ਪਿਆਰੀ ਸਾਧ ਸੰਗਤ ਆਈ ਹੋਈ ਹੈ ਦਰਸ਼ਨ ਕਰਨ।
ਵੀਰ ਬਜਰੰਗੇ,
ਹਰ ਹਰ ਮਹਾਦੇਵ,
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਇੱਕ, ਦੋ, ਤਿੰਨ, ਚਾਰ।
ਭੋਲੇਨਾਥ ਕੀ ਜੈ ਜੈਕਾਰ।
ਬੋਲੇ ਬੰਮ ਬੰਮ।
ਧਾਮ ਦਾ ਪ੍ਰਾਚੀਨ ਮੰਦਿਰ ਤੇ ਸ਼ਿਵਲਿੰਗ ਦੇ ਦਰਸ਼ਨ ਕਰੋ। ਜੈ ਸ਼ੰਕਰ, ਜੈ ਭੋਲੇ। ਲੋ ਜੀ, ਦਰਸ਼ਨ ਕਰੋ ਸ਼ਿਵਲਿੰਗ ਦੇ ਪ੍ਰਾਚੀਨ mukteshwar ਧਾਮ।
ਜੈ ਕਰੋ, ਜੈ ਕਰੋ, ਜੈ ਕਰੋ, ਜੈ ਕਰੋ।
ਸੋ ਲਓ ਜੀ, ਆਪਾਂ ਦਰਸ਼ਨ ਕਰ ਆਏ ਹਾਂ। ਬਹੁਤ ਪ੍ਰਾਚੀਨ ਮੰਦਿਰ ਹੈਗਾ ਮੁਕਤੇਸ਼ਵਰ ਧਾਮ ਦਾ। ਸ਼ਿਵਲਿੰਗ ਦੇ ਦਰਸ਼ਨ ਕੀਤੇ ਤੁਹਾਨੂੰ ਕਰ ਲਿਆ ਮੁਕਤੇਸ਼ਵਰ ਧਾਮ ਸ਼ਿਵਲਿੰਗ ਦੇ, ਪ੍ਰਸ਼ਾਦ ਵੀ ਲੈ ਲਿਆ। ਹੁਣ ਉੱਪਰ ਜਾ ਰਹੇ ਹਾਂ। ਪਾਂਡਵ ਧਿਆਨ ਕਕਸ਼, ਧਿਆਨ ਲਗਾਉਂਦੇ ਹੁੰਦੇ ਸੀ ਮਹਾਰਾਜ ਦਾ। ਆਹ ਪਾਂਡਵ ਧਿਆਨ ਕਸ਼ ਕਕਸ਼ ਆ। ਦੇਖੋ ਇੱਥੇ ਬੈਠ। ਸੋ ਲਓ ਜੀ, ਆ ਭੋਲੇਨਾਥ ਦਾ ਦਰਬਾਰ, ਪਹਿਲਾਂ ਦਰਸ਼ਨ ਜੀ ਆਏ ਭੋਲੇਨਾਥ, ਜਿੱਥੇ ਪਾਂਡਵ ਆਪਣਾ ਧਿਆਨ ਲਗਾਉਂਦੇ ਸੀ। ਇੱਥੇ ਬੈਠ ਕੇ ਨਾ ਜਿੰਨੇ ਵੀ ਪਾਂਡਵ ਸੀ ਇੱਥੇ ਬੈਠ ਕੇ ਧਿਆਨ ਲਾਉਂਦੇ ਸੀ ਪ੍ਰਭੂ ਦੀ ਭਗਤੀ 'ਚ। ਹੁਣ ਲੈ ਕੇ ਜਾਂਦੇ ਤੁਹਾਨੂੰ ਉੱਪਰ।
ਚਲੋ ਨਾ ਅੰਦਰ। ਚਲੋ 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 ਪਰੀ ਬੇਟਾ।
ਇੱਥੇ ਪਾਂਡਵ ਭਗਤੀ ਵਗੈਰਾ ਕਰਦੇ ਸੀ। ਆਹ ਦੇਖੋ ਬਣਾਈ ਹੋਈ ਛੋਟੀ ਜਿਹੀ ਗੁਫਾ ਬਣੀ ਹੋਈ ਆ। ਆਹ ਦੇਖੋ ਇੱਥੇ ਭਗਤ ਦਰਸ਼ਨ ਕਰਨ ਆ ਰਹੇ ਨੇ। ਲੋ ਜੀ, ਗੁਫਾ ਦੇ ਦਰਸ਼ਨ ਕਰਦੇ। ਬਾਕੀ ਯਾਰ ਬਹੁਤ ਜ਼ਿਆਦਾ ਗਰਮੀ ਹੈਗੀ ਆ, it's too much hot ਹੈ। ਸ਼ਿਵਲਿੰਗ ਦੇ ਵੀ ਦਰਸ਼ਨ ਕਰ ਲਿਆ ਤੇ ਜਿੱਥੇ ਪਾਂਡਵ ਆਪਣਾ ਧਿਆਨ ਕਕਸ਼ ਲਾਉਂਦੇ ਸੀ ਭਗਵਾਨ ਦੀ ਭਗਤੀ ਵਿੱਚ, ਉਹ ਵੀ ਤੁਹਾਨੂੰ ਦਿਖਾਤਾ ਹੈ। ਸੋ ਬਾਕੀ ਯਾਰ ਇੱਥੇ ਨਾ ਸਫੋਕੇਸ਼ਨ ਬਹੁਤ ਹੈਗੀ ਆ, ਮੱਕੀ ਹਵਾ ਜੀ ਨਹੀਂ ਚੱਲ ਰਹੀ, ਇਸ ਕਰਕੇ ਬਹੁਤ ਜ਼ਿਆਦਾ ਨਾ ਪਸੀਨਾ ਆ ਰਿਹਾ ਵਾ।
ਭਾਜੀ ਬੂਟ ਪਾ ਰਹੇ ਨੇ, ਇਸ ਤੋਂ ਬਾਅਦ ਫਿਰ ਵੀਡੀਓ ਤਿਆਰ ਕਰਨਗੇ। ਵਿਊ ਦੇਖੋ ਤੁਸੀਂ ਇਸ ਤਰ੍ਹਾਂ
ਬਹੁਤ ਜ਼ਿਆਦਾ ਇੱਥੇ। ਬੋਲ ਸ਼ੰਕਰ ਭਗਵਾਨ ਕੀ। ਪਹਾੜਾਂ 'ਚ ਵਸਿਆ ਤੇ ਆ ਸਾਹਮਣੇ ਤੁਸੀਂ ਨਦੀ ਦੇਖ ਰਹੇ ਹੋ ਨਾ, ਇਹ ਰਾਵੀ ਨਦੀ ਆ ਤੇ ਇਹਦਾ ਜਿਹੜਾ ਪਾਣੀ ਸਾਰਾ ਰਣਜੀਤ ਸਾਗਰ ਜਿਹੜਾ ਡੈਮ ਹੈਗਾ ਨਾ, ਉੱਥੋਂ ਆਉਂਦਾ ਵਾ, ਪਾਕਿਸਤਾਨ ਤੱਕ ਵੀ ਜਾਂਦਾ। ਚਾਚਾ ਜੀ, ਕਰ ਆਏ ਦਰਸ਼ਨ?
ਕਰ ਆਏ।
ਵਧੀਆ ਵਧੀਆ ਹੋ ਗਏ?
ਬਹੁਤ ਵਧੀਆ, ਭਗਵਾਨ ਸਿੰਘ ਦੇ ਦਰਸ਼ਨ ਕਰਕੇ ਨਜ਼ਾਰੇ ਵੱਜ ਗਏ ਆ ਤੇ।
ਤੁਸੀਂ ਪਹਾੜ ਦੇਖਦੇ ਪਏ ਹੋ ਨਾ, ਜਿਹੜਾ ਮੁਕਤੇਸ਼ਵਰ ਧਾਮ ਦੇ ਜਿਹੜਾ ਸ਼ਿਵਲਿੰਗ ਮੰਦਿਰ ਹੈ ਨਾ, ਆਹ ਪੂਰੇ ਪਹਾੜ ਕੱਟ ਕੇ ਅੰਦਰ ਸੈਂਟਰ 'ਚ ਬਣਿਆ ਹੈ ਇੱਧਰ, ਤੇ ਇੱਕ ਬਿਲਕੁਲ ਥੱਲੇ ਡਾਊਨ 'ਚ ਆ। ਮੈਂ ਤੁਹਾਨੂੰ ਦਰਸ਼ਨ ਕਰਾ ਕੇ ਆਇਆ ਤੇ ਦੇਖ ਲਓ ਪਹਾੜ। ਸੋ ਲੋ ਜੀ, ਆਪਾਂ ਦਰਸ਼ਨ ਕਰ ਲਿਆ, ਨਿਖਿਲ ਨਿਖਿਲ ਬਾਈ ਨੇ ਵੀ ਦਰਸ਼ਨ ਕਰ ਲਏ ਆਪਾਂ ਮੁਕਤੇਸ਼ਵਰ ਧਾਮ ਦੇ। ਹੁਣ ਆਪਾਂ ਜਾ ਰਹੇ ਹਾਂ ਉੱਪਰ। ਉਹ ਸੀੜੀਆਂ ਦੇਖਦੇ ਪਏ ਹੋ ਨਾ ਉੱਪਰ ਆ, ਢਾਈ ਸੌ ਜਾਂ ਦੋ ਸੌ ਲਗਭਗ ਸੀੜੀ ਹੈਗੀ ਜਿਹੜੀ ਆਪਾਂ ਥੱਲੇ ਉਤਰ ਕੇ ਆਏ ਸੀ। ਹੁਣ ਉਹੀ ਥੱਲੇ ਉਤਰ ਕੇ ਆਪਾਂ ਤਾਂ ਜਾਣਾ। ਫਾਈਨਲੀ ਚੱਲਦੇ ਹਾਂ ਉੱਪਰ ਤੇ ਪ੍ਰਸ਼ਾਦ ਵਗੈਰਾ ਛਕਦੇ ਆ ਜਿਨ੍ਹਾਂ ਨੇ। ਸਾਰੇ ਤਿਆਰ ਹੋ ਗਏ ਨੇ। We are ready to go to upstair. ਚਲੋ ਸੋ ਲੋ ਜੀ, ਹੁਣ ਸੀੜੀਆਂ ਤਾਂ ਚੜ੍ਹ ਕੇ ਉੱਪਰ ਜਾਣਾ ਪੈਣਾ ਵਾ। ਦੇਖੋ ਸੀੜੀਆਂ ਕਿੰਨੀਆਂ ਤਾਂ। ਸੋ ਫਾਈਨਲੀ ਚੱਲਦੇ ਆ ਹੁਣ ਉੱਪਰ। ਅੰਕਲ ਨੇ ਮਿੰਟੋ ਮਿੰਟ ਚੜ੍ਹ ਗਏ ਤੇ ਮਿੰਟੋ ਮਿੰਟ ਉਤਰ ਗਏ। ਆਪਣੀ ਬੱਸ ਹੋ ਗਈ ਆ ਮਾਲਕ। ਲਓ ਜੀ, ਭਾ ਨਹੀਂ ਬਹਿ ਗਏ ਰਿਹਾ। ਲੰਗਰ ਛਕੋ ਅੰਕਲ ਜੀ। ਇੱਥੇ ਲੰਗਰ ਹਾਲ ਆ, ਤੂੰ ਭਾਂਡੇ ਲੈਂਦੇ ਆ ਤੇ ਬਾਅਦ ਚੋਂ ਲੰਗਰ ਵਰਤਾਇਆ ਜਾਂਦਾ। ਬਾਈ ਹੁਣੀ ਲੰਗਰ ਸਰਵ ਕਰਦੇ ਪਏ ਨੇ। ਲਓ ਜੀ, ਇੱਥੇ ਲੰਗਰ 'ਚ ਦਾਲ, ਚੌਲ ਤੇ ਮਾਣੀ ਮਿਲਦੀ ਪਈ ਆ। ਲੰਗਰ ਹਾਲ 'ਚ ਪ੍ਰਸ਼ਾਦਾ ਛਕ ਲਿਆ, ਠੀਕ ਆ। ਸੋ ਦਾਲ ਹੀ, ਚੌਲ ਹੀ ਤੇ ਮਾਣੀ ਵਧੀਆ ਲੱਗਿਆ। ਬਾਕੀ ਸਾਰੀ ਸੰਗਤਾਂ ਨੇ ਖਾ ਪੀ ਲਿੱਤਾ, ਥੋੜੇ ਬਹੁਤੇ ਰਹਿ ਗਏ ਨੇ। ਸੋ ਵੀ ਬਸ ਹੁਣ ਜਾਣ ਲੱਗਿਆ। ਤੇ ਆ ਪਾਣੀ ਦਾ ਟੈਂਕਰ ਆਇਆ, ਦੇਖੋ ਇੱਥੇ ਧੋਣ ਲਈ ਭਾਂਡੇ ਬਣੇ ਹੋਏ ਆ। ਭਾਂਡੇ ਭੁੰਡੇ ਵਾਸ਼ ਇੱਥੇ ਕੀਤੇ ਜਾਂਦੇ ਨੇ ਲੰਗਰ ਸੇਵਾ ਲਈ। ਮੰਗੂ ਤੇ ਭਾਬੀ ਠੰਡਾ ਲਾਏ, ਉਹ ਵੀ ਸ਼ੂਗਰ ਫ੍ਰੀ। ਆ ਦੇਖੋ, ਇੱਧਰ ਮੈਂ ਪੀ ਰਿਹਾ, ਇੱਧਰ ਅੰਕਲ ਪੀ ਰਹੇ ਨਾਲ ਦੋਨੇ।
ਵਾਹ, ਵਗਦੀ ਨਹੀਂ ਪਈ ਯਾਰ, ਬਹੁਤ ਜ਼ਿਆਦਾ ਗਰਮੀ ਹੋਈ ਹੈ ਨਾ ਅੰਕਲ ਜੀ। ਇਹ ਉੱਪਰ ਬੱਸ ਵਾਲੇ ਨੇ ਨਾ ਯਾਰ ਬੱਸ ਉੱਪਰ ਹੀ ਖਿਲਾਰਤੀ, ਥੱਲੇ ਨਹੀਂ ਲੈ ਗਿਆ। ਹੁਣ ਇੱਕ ਕਿਲੋਮੀਟਰ ਅੱਗੇ ਤੁਰ ਕੇ ਥੱਲੇ ਗਏ ਸੀ। ਸਾਈਨ ਜੀ, ਦੱਸੋ ਸਾਡੇ ਆਡੀਅੰਸ ਨੂੰ ਤੁਹਾਨੂੰ ਕਿੱਦਾਂ ਦਾ ਲੱਗਾ mukteshwar ਧਾਮ ਆ ਕੇ?
ਜੈ ਮਹਾਦੇਵ।
ਜੈ ਮਹਾਦੇਵ।
ਸਾਨੂੰ mukteshwar ਧਾਮ ਆ ਕੇ ਬਹੁਤ ਵਧੀਆ ਲੱਗਾ। ਇਹ ਬਹੁਤ ਵਧੀਆ ਜਗ੍ਹਾ ਹੈ, ਐ ਮਤਲਬ ਕਿ ਸਨਾਟਾ ਛਾਇਆ ਹੋਇਆ ਵਾ, ਬਹੁਤ ਸੁੰਦਰ ਜਗ੍ਹਾ ਹੈ, ਹਰਿਆਲੀ ਹੀ ਹਰਿਆਲੀ ਚਾਰੋਂ ਬੰਨੇ ਦਿਖ ਰਹੀ ਹੈ, ਬਹੁਤ ਹੀ ਮਜ਼ਾ ਆ ਰਿਹਾ ਹੈ।
ਹਾਂ, ਇੱਕ ਸੋ ਆਪਕੋ mukteshwar ਧਾਮ ਆ ਕੇ ਕਿੱਦਾਂ ਦਾ ਲੱਗਾ?
ਬਹੁਤ ਚੰਗਾ ਲੱਗਿਆ। ਮੈਂ ਪਹਿਲਾਂ ਵੀ ਆਈ ਦੀ ਆ ਇੱਥੇ ਥੋੜੀ ਦੇਰ ਪਹਿਲਾਂ ਆਪਣੇ ਮਾਮੂਆਂ ਨਾਲ।
ਹਾਂਜੀ, ਸੋ ਐਤਕੀ ਫਿਰ ਤੁਸੀਂ ਮਾਮੂ ਦੇ ਨਾਲ ਆਏ ਹੋ?
ਨਹੀਂ, ਮੈਂ ਆਪਣੇ ਮੰਮਾ ਨਾਲ ਸੀਗਾ ਪਹਿਲਾਂ, ਹੁਣ ਪਾਣੀ ਕਾਫੀ ਜ਼ਿਆਦਾ ਹੋ ਚੁੱਕਾ ਹੈ ਇੱਥੇ।
ਹਾਂ। So now what is your next destination?
Kathgarh ਮੰਦਿਰ।
ਸੋ ਕਾਠਗੜ੍ਹ ਜਾ ਰਹੇ ਹੋ। ਬੋਲ ਸ਼ੰਕਰ ਭਗਵਾਨ ਕੀ।
ਜੈ।
ਲਾਡੋ ਸਾਡਾ ਥੱਕ ਗਿਆ, ਲਾਡੋ ਵਿਚਾਰੇ ਦੀ ਪੂਰੀ ਬੱਸ ਹੋ ਗਈ ਆ। ਲਾਡੋ ਨਹੀਂ, ਬਾਕੀ ਵੀ ਬੜੇ ਥੱਕ ਗਏ, ਉਹਨਾਂ ਦੇ ਵੀ ਤੁਹਾਨੂੰ ਕਰਾਣੇ ਇੰਟਰੋਡਿਊਸ। ਸਲੋ ਜੀ, ਉੱਪਰ ਆ ਚੁੱਕੇ ਆ ਜਿੱਥੋਂ ਆਪਾਂ ਤੁਰ ਕੇ ਗਏ ਸੀ ਇੱਕ ਕਿਲੋਮੀਟਰ ਥੱਲੇ। ਸੋ ਬੱਸ ਸਾਡੀ ਉਹ ਲੱਗੀ ਆ। ਸੋ ਆ ਅੰਕਲ ਜੀ, ਬਸ ਅੰਕਲ ਲੈ ਕੇ ਆਏ ਆ। Thank you so much for new subscriber. ਲੋ ਜੀ, ਆ ਭੈਣ ਨੇ ਬਹੁਤ ਮੇਰੀ ਮਦਦ ਕੀਤੀ ਹੈ, ਸਬਸਕ੍ਰਾਈਬਰ ਵਧਾ ਰਹੀ ਹੈ। Thank you so much. Thank you ਸਾਚੀ।
ਮੈਂ ਆਪਣੀ ਸਾਰੀਆਂ ਫਰੈਂਡਸ ਨੂੰ ਦੱਸ ਦਾਂਗੀ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਬਾਰੇ।
ਹਾਂ ਹਾਂ, ਜ਼ਰੂਰ ਕਿਹੋ, thank you. ਸੋ ਲੋ ਜੀ, ਸਾਰੇ ਜਣੇ ਆ ਚੁੱਕੇ ਨੇ ਉੱਪਰ। ਦੇਖੋ ਸਾਡੇ ਬਲਦੇਵ ਰਾਏ ਭਾਈ ਵੀ ਆ ਚੁੱਕੇ ਨੇ। ਆ ਦੇਖੋ ਇੱਥੇ ਲੱਡੂ ਚੱਲ ਰਹੇ ਨੇ। ਖਾਦੇ ਕਿ ਨਹੀਂ? ਕਿੱਦਾਂ ਲੱਗਿਆ ਸਵਾਦ?
ਖਾ ਲੱਗੇ ਆ, ਵਧੀਆ ਲੱਗੇ, ਬੜੇ ਵਧੀਆ ਨੇ।
ਨੇ ਸ਼ਾਸਤਰੀ ਜੀ ਨਾਲ ਵੀ ਪੁੱਛਦੇ ਆ। ਸ਼ਾਸਤਰੀ ਜੀ, ਸੋ ਕਿੱਦਾਂ ਦਾ ਲੱਗਿਆ ਇੱਥੇ ਆ ਕੇ?
बहुत बहुत बधाई आप सबको, बटाला वासी को। और जो है यहाँ बस लेकर के आए हैं, बड़ी ये सब आप सबों का सहयोग और कृपा है जो है सारी संगत आई है।
ਜੀ।
इस प्यारी संगत श्री सतगुरु बाबा लाल दयाल जी महाराज जी मोनिया मोहल्ला बटाला से जो है सारी संगत आई है।
सावन का महीना है, भगवान शंकर का ये कृपा है तो भगवान शंकर यदि प्रसन्न हो जाए तभी बरसात कर देंगे, तो ऐसी कोई बात नहीं है।
अभी बारिश आ जाएगी।
फिर भी हम सब संगत प्रसन्न मुद्रा में है। जय श्री बाबा लाल जी जय।
ਬੋਲ ਸ਼ੰਕਰ ਭਗਵਾਨ ਕੀ। ਲੋ ਜੀ, ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਗਰਮੀ ਬਹੁਤ ਹੋ ਗਈ ਹੈ, ਲੱਡੂ ਖਾਓ ਇੱਕ ਤੁਸੀਂ ਵੀ।
ਲੱਡੂ ਖਾ ਲਿਆ ਭਾਜੀ, ਲੱਡੂ ਖਾ ਲਿਆ ਪਰ।
ਸਲੋ ਜੀ, ਆ ਸਾਡੇ ਬੱਸ ਦੇ ਜਿੰਨੇ ਵੀ ਮੈਂਬਰਸ ਆ ਇੱਥੇ ਖੜੇ ਹੋਏ ਨੇ। ਇਸ ਤੋਂ ਬਾਅਦ ਕਿੰਨਾ ਕਹਿਣਾ ਕਰਨੀ ਆ? ਸਾਹਿਲ ਕੁਮਾਰ ਜੀ ਕੀ ਕਰਦੇ ਪਏ ਨੇ?
ਤਿਆਰੀ ਚੱਲੇ ਚੱਲੇ ਬਸ, ਤਿਆਰੀ ਤਿਆਰੀ ਬਸ।
ਬਿਠਾਓ ਬੱਸ 'ਚ, ਕਹਿਣੇ ਨਹੀਂ ਮੰਨਦੇ। ਲੋ ਜੀ,
ਉਹਨਾਂ ਨੂੰ।
ਭਾਜੀ ਭਾਜੀ ਇਹ ਇਹ ਦੋ ਭਰਾ ਨੇ, ਇਹਨਾਂ ਨੂੰ ਕੋਈ ਸਮਝ ਲੱਗਦੀ ਵੀ ਕੀ ਕਰਨਾ ਕੀ ਨਹੀਂ।
ਆ ਦੇਖੋ ਸਾਰੇ ਜਣੇ ਬੋਲ ਚੱਲ ਗਏ ਯਾਰ, ਬੋ ਬੋ ਬੱਸ 'ਚ। ਚਲੋ ਚਲੋ ਬੈਠੋ ਯਾਰ, ਬੈਠੋ ਬੱਸ 'ਚ ਬੋ। ਲੋ ਜੀ, ਹੁਣ ਬੱਸ 'ਚ ਬੈਠਣ ਲੱਗੇ ਆ ਤੇ ਸਾਡੀ ਨੈਕਸਟ ਡੈਸਟੀਨੇਸ਼ਨ ਆ ਕਾਠਗੜ੍ਹ ਧਾਮ। ਮੈਂ ਹੁਣ ਜਾ ਰਿਹਾ ਵਾਪਸੀ, ਠੀਕ ਆ। ਬਟਾਲਾ ਤੋਂ ਤੋਂ ਲੈ ਕੇ mukteshwar ਧਾਮ ਤੱਕ ਦਾ ਸਫ਼ਰ ਇੱਥੇ ਖਤਮ ਹੁੰਦਾ ਵਾ। ਕਾਠਗੜ੍ਹ ਧਾਮ ਉਹ ਤੁਹਾਨੂੰ ਅਗਲੇ ਵਲੋਗ 'ਚ ਵਿਖਾਵਾਂਗਾ, ਠੀਕ ਆ। ਇੱਥੇ ਵਲੋਗ ਸਟਾਰਟ ਹੋਏਗਾ। ਸੋ ਸ਼ੰਕਰ ਭਗਵਾਨ ਕੀ ਬਾਏ ਬਾਏ ਕਰ ਦਿਓ। ਓਕੇ ਜੀ, ਮਿਲਦੇ ਆ ਅਗਲੇ ਵਲੋਗ 'ਚ, ਸਮਾਪਤ ਕਰਦੇ ਆ, ਮਿਲਦੇ ਆ, ਸੀ you next.